ਘਰ ਵਿੱਚ ਬਦਾਮ ਦਾ ਬੂਟਾ ਉਗਾਉਣ ਦਾ ਸੌਖਾ ਤਰੀਕਾ, ਨੱਬੇ ਪਰਸੈਂਟ ਲੋਕ ਇਹ ਤਰੀਕਾ ਨਹੀਂ ਜਾਣਦੇ। ਤੁਸੀਂ ਘਰੇ ਹੀ ਜਿਹੜਾ ਬਦਾਮ ਦਾ ਬੂਟਾ ਤਿਆਰ ਕਰ ਸਕਦੇ ਹੋ। ਚਾਰ ਪੰਜ ਬਦਾਮ ਲੈ ਲੈਣੇ ਨੇ, ਉਹ 'ਚ ਪਾਣੀ ਪਾ ਕੇ ਉਹਨਾਂ ਨੂੰ ਭਿਉਂ ਦੇਣਾ ਚੰਗੀ ਤਰ੍ਹਾਂ। ਰਾਤ ਭਰ ਭਿਉਣ ਤੋਂ ਬਾਅਦ ਬਦਾਮਾਂ ਨੂੰ ਅਲੱਗ ਕਰ ਲੈਣਾ, ਪਾਣੀ ਡੋਲ੍ਹ ਦੇਣਾ। ਇਹਦੇ ਵਿੱਚ ਦੁਬਾਰਾ ਫੇਰ ਸਾਫ਼ ਪਾਣੀ ਪਾਉਣਾ, ਕਿਉਂਕਿ ਬਦਾਮ ਐਨ ਚੰਗੀ ਤਰ੍ਹਾਂ ਜਿਹੜੇ ਨਰਮ ਹੋ ਜਾਣ। ਉਹਦੇ ਬਾਅਦ ਇਹਨਾਂ ਨੂੰ ਕੱਢ ਲੈਣਾ। ਕੱਢਣ ਤੋਂ ਬਾਅਦ ਫਿਰ ਜਿਹੜੀ ਇਹਦੀ ਚੁੰਝ ਜਿਹੀ ਆ, ਚੁੰਝ ਜਿਹੀ ਦੇਖੋ, ਛੋਟੀ ਛੋਟੀ ਚੁੰਝਾਂ ਜਿਹੀਆਂ ਨੇ ਇਹਦੀਆਂ, ਉਹ ਚੁੰਝਾਂ ਨੂੰ ਆਪਾਂ ਤੋੜ ਦੇਣਾ, ਕਿਉਂਕਿ ਫਿਰ ਛੇਤੀ ਪੁੰਗਰੂਗਾ ਇਹ, ਨਹੀਂ ਵੀ ਹੌਲੀ ਪੁੰਗਰੂਗਾ। ਸਾਰਿਆਂ ਦੀ ਇਕੱਲੇ ਇਕੱਲੇ ਦੀ ਆਪਾਂ ਚੁੰਝ ਤੋੜ ਲੈਂਦੇ ਹਾਂ। ਲਓ ਜੀ, ਚੁੰਝ ਟੁੱਟ ਗਈ। ਲਓ ਜੀ, ਆਪਾਂ ਪੰਜ ਬਦਾਮ ਲੈ ਲਏ, ਕਿੰਨੇ ਸੌਫਟ ਹੋ ਗਏ, ਨਰਮ ਹੋ ਗਏ। ਇਹ ਕੀ ਘੁਮਾਰ ਘਰਾਂ ਦੇ ਵਿੱਚ ਆਮ ਹੁੰਦਾ। ਇਹਨੂੰ ਥੋੜ੍ਹਾ ਜਿਹਾ ਉੱਤੋਂ ਕੱਟ ਲੈਣਾ, ਇਹਦੇ 'ਚ ਚੁੰਝ ਜਿਹੀ ਡੁਬੋ ਦੇਣੀ ਆ, ਕਿਉਂਕਿ ਇਹ ਐਂਟੀਸੈਪਟਿਕ ਆ ਇੱਕ ਤਰ੍ਹਾਂ ਦੇ, ਕੀਟਾਣੂ ਨਹੀਂ ਬਣਦੇ ਬਦਾਮ, ਛੇਤੀ ਉੱਗੂਗਾ ਬੂਟਾ। ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਲਾ ਲੈਣੀ ਆਪਾਂ। ਨਾਲੇ ਯਾਰ ਵੀਡੀਓ ਦੇਖਦੇ ਹੋ, ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ ਵੱਧ ਤੋਂ ਵੱਧ। ਇਹ ਵੀਡੀਓ 'ਤੇ ਘੱਟੋ ਘੱਟ ਵੱਧ ਨਹੀਂ ਇੱਕ ਮਿਲੀਅਨ ਸਬਸਕ੍ਰਾਈਬਰ ਤਾਂ ਹੋਣੇ ਚਾਹੀਦੇ ਨੇ। ਸਾਰੇ ਬਦਾਮਾਂ ਨੂੰ ਇੱਕ ਕਰ ਲਿਆ ਆਪਾਂ। ਫਿਰ ਆਹ ਰੇਤਾ ਹੁੰਦਾ ਜਿਹੜਾ ਆਪਾਂ ਘਰਾਂ ਵਿੱਚ ਕੰਧਾਂ ਬਣਾਉਣ ਵਾਸਤੇ ਵਰਤਦੇ ਹਾਂ, ਇਹ ਲੈ ਲੈਣਾ, ਇਹਨੂੰ ਛਾਣ ਲੈਣਾ ਚੰਗੀ ਤਰ੍ਹਾਂ। ਛਾਣਨ ਤੋਂ ਬਾਅਦ ਇਹ ਬਿਲਕੁਲ ਸਾਫ਼ ਹੋ ਗਿਆ ਤੇ ਪਾਣੀ ਛਿੜਕ ਲੈਣਾ, ਹਲਕਾ ਹਲਕਾ, ਬਾਹਲਾ ਨਹੀਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦੇਖੋ ਇਹੋ ਜਿਹਾ ਹੋ ਜਾਵੇ, ਯਾਨੀ ਕਿ ਬਾਹਲਾ ਉਹ ਨਹੀਂ ਹੋਣਾ ਚਾਹੀਦਾ ਹੈ ਨਾ। ਜੇ ਬਾਹਲਾ ਗਿੱਲਾ ਕਰਤਾ ਫਿਰ ਖਰਾਬ ਕਰੂਗਾ। ਡਿਸਪੋਜ਼ਲ ਗਲਾਸ ਦੇ ਥੱਲੇ ਸੁਰਾਖ ਮਾਰ ਲੈਣੇ ਨੇ, ਉਹਨਾਂ ਦੇ ਵਿੱਚ ਰੇਤਾ ਭਰ ਲੈਣਾ ਆਪਾਂ। ਰੇਤਾ ਭਰਨ ਤੋਂ ਬਾਅਦ ਦੇਖੋ ਇੰਨੇ ਇੰਨੇ ਕੁ ਭਰ ਲਏ ਆਪਾਂ। ਇਹ ਬਦਾਮ ਨੇ, ਜਿਹੜੀ ਚੁੰਝ ਦੇਖਦੇ ਹੋ, ਚੁੰਝ ਚੁੰਝ ਇੱਥੇ ਤੱਕ ਆਪਾਂ ਵਿੱਚ ਨੂੰ ਕੱਢ ਦੇਣੀ ਆ। ਲਓ ਜੀ, ਇੱਧਰ ਵੀ ਚੁੰਝ ਕੱਢ ਦੇਣੀ ਆ। ਕੱਢਤੀ ਚੁੰਝ। ਦੋ ਕੱਪ ਆਪਣੇ ਕੋਲ ਰਹਿ ਗਏ, ਇਹਨਾਂ ਨੂੰ ਉੱਪਰ ਰੱਖ ਦੇਣਾ ਤਾਂ ਕਿ ਜਿਹੜੀ ਨਮੀ ਆ ਅੰਦਰੇ ਬਣੀ ਰਹੇ। ਇਹ 'ਚ ਕੋਕੋ ਖਾਦ ਅਤੇ ਰੇਤਾ, ਇਹਨੂੰ ਮਿਕਸ ਕਰ ਲੈਣਾ ਆਪਾਂ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਿਰ ਇਹਦੇ ਵਿੱਚ ਭਰ ਲੈਣਾ। ਇਹਦੇ ਵਿੱਚ ਵੀ ਇਸ ਤਰ੍ਹਾਂ ਆਪਾਂ ਬਦਾਮ ਲਾ ਦੇਣੇ ਨੇ। ਕੋਕੋ ਨਾਲ ਜਿਹੜੀ ਖਾਦ ਹੁੰਦੀ ਆ ਕੋਕੋ ਪਿੱਟ, ਇਹ ਬਹੁਤ ਵਧੀਆ ਹੁੰਦੀ ਆ। ਪੱਚੀ ਦਿਨਾਂ ਬਾਅਦ ਆਪਣੇ ਬੂਟੇ ਤਿਆਰ ਨੇ। ਰੇਤੇ ਵਾਲੇ ਬੂਟੇ ਜ਼ਿਆਦਾ ਹੋ ਗਏ। ਦੇਖੋ, ਬੀਜੇ ਦਾ ਇੱਕੋ ਦਿਨ 'ਤੇ ਆਪਾਂ ਸਾਡਾ ਬੂਟਾ ਬਣ ਕੇ ਤਿਆਰ ਆ।
ਹੁਣ ਇਹਨੂੰ ਇਸ ਧਰਤੀ 'ਚ ਲਾ ਸਕਦੇ ਹੋ। ਜੇ ਤੁਸੀਂ ਆਪਣੇ ਮਾਤਾ ਪਿਤਾ ਨੂੰ ਦਿਲੋਂ ਪਿਆਰ ਕਰਦੇ ਹੋ ਤਾਂ ਸਬਸਕ੍ਰਾਈਬ ਕਰਕੇ ਜਾਇਓ ਚੈਨਲ, ਤਾਂ ਕਿ ਇੱਕ ਮਿਲੀਅਨ ਆਪਾਂ ਪੂਰੇ ਕਰ ਸਕੀਏ। ਅਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਉਹ ਬੈਲ ਬਟਨ, ਜਿਹੜੀ ਘੰਟੀ ਜਿਹੀ ਆ ਨਾ, ਉਹਨੂੰ ਪੂਰੀ ਤਰ੍ਹਾਂ ਵਜਾ ਦਿਓ, ਤਾਂ ਕਿ ਜੋ ਕੋਈ ਨਵੀਂ ਵੀਡੀਓ ਆਵੇ ਤੁਹਾਡੇ ਤੱਕ ਜਦੇ ਪਹੁੰਚ ਜਾਵੇ। ਇਹਦੇ ਉੱਤੇ ਆਪਾਂ ਫੇਰ ਢੱਕ ਕੇ ਰੱਖ ਦੇਣੇ ਨੇ ਇਹ, ਕਿਉਂਕਿ ਨਮੀ ਬਣੀ ਰਹੇ, ਫਿਰ ਬੂਟੇ ਛੇਤੀ ਬਣਦੇ ਨੇ, ਕਿਉਂਕਿ ਫਿਰ ਨਹੀਂ ਤਾਂ ਪਾਣੀ ਸੁੱਕ ਜਾਂਦਾ। ਬਣ ਗਈ ਨਾ ਗੱਲਬਾਤ, ਬੂਟੇ ਹੋ ਗਏ ਬੜੇ। ਇਹਨੂੰ ਹੁਣ ਤੁਸੀਂ ਲਾ ਦਿਓ ਧਰਤੀ ਦੇ ਵਿੱਚ ਅਤੇ ਤੁਹਾਡੇ ਬੂਟੇ ਨੇ ਜਿਹੜੇ ਉਹ ਤਿਆਰ ਨੇ। ਲਓ ਜੀ।